ਬਹੁਤ ਬਹੁਤ ਸ਼ੁਕਰੀਆ। ਮੈਂ ਧੰਨਵਾਦ ਕਰਦਾ ਖੰਨਾ ਵਿਧਾਨ ਸਭਾ ਦੇ
ਉੱਪਰ ਆ, ਉੱਪਰ ਲਾ ਦੇ।
ਆਮ ਆਦਮੀ ਪਾਰਟੀ ਦੇ ਦਰਜਾ ਦਰਜਾ ਆਗੂ ਸਾਹਿਬਾਨ, ਗਰੇਵਾਲ ਸਾਹਿਬ, ਚੇਅਰਮੈਨ ਗਰਗ ਸਾਹਿਬ, ਸਾਡੇ ਸਾਬਕਾ ਐਮਐਲਏ ਖੀਮੀਆ ਸਾਹਿਬ ਔਰ ਰੋਸ਼ਾ ਜੀ, ਔਰ ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਵਿੱਚ ਆਇਆ, ਸਾਡਾ ਛੋਟਾ ਭਰਾ ਸੋਹਣ ਸਾਹਿਬ, ਜਿਨ੍ਹਾਂ ਨੇ ਕੱਲ੍ਹ ਹੀ ਮੈਨੂੰ ਬੇਨਤੀ ਕੀਤੀ ਕਿ ਉਰੇ ਆ ਕੇ ਜਾਓ। ਮੈਂ ਆਪਦੇ ਛੇ ਸੱਤ ਪ੍ਰੋਗਰਾਮ ਕੈਂਸਲ ਕਰਕੇ ਆਇਆ ਕਿਉਂਕਿ ਭਰਾ ਨਾਲ ਬਹੁਤ ਪਿਆਰ ਹੈ। ਔਰ ਅੱਜ ਦੇ ਇਸ ਪ੍ਰੋਗਰਾਮ ਨੂੰ ਜਿਨ੍ਹਾਂ ਨੇ ਬੜੀ ਬਖੂਬੀ ਨਾਲ ਤੁਹਾਡੇ ਸਨਮੁਖ ਕੀਤਾ, ਮੇਰਾ ਛੋਟਾ ਵੀਰ ਬਿੱਟੂ ਲਿਬੜਾ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਤੁਹਾਡੇ ਦਰਸ਼ਨ ਕਰਨ ਦਾ ਜਿੱਥੇ ਮੈਨੂੰ ਮੌਕਾ ਦਿੱਤਾ, ਉੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਮਾਣ ਵਧਾਇਆ, ਕਿਉਂਕਿ ਉਹਨਾਂ ਨੇ ਕੀਤੇ ਹੋਏ ਚੰਗੇ ਕੰਮਾਂ ਨੂੰ ਜੇ ਤੁਸੀਂ ਪਸੰਦ ਕੀਤਾ ਤਾਂ ਮੇਰਾ ਵੀਰ ਬਿੱਟੂ ਲਿਬੜਾ ਜੀ ਕਰਕੇ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਸਤੇ।
ਕਲੋਜ਼ ਅਪ ਫੋਟੋ ਕਰ, ਕਲੋਜ਼ ਅਪ ਫੋਟੋ ਕਰਦੇ, ਮੈਨੂੰ ਚਾਹੀਦੀ ਆ।
ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਆਖਦਾ, welcome ਕਰਦਾ। ਔਰ ਇੱਕ ਮੈਂ ਤੁਹਾਨੂੰ ਖੁੱਲ੍ਹਾ ਸੱਦਾ ਵੀ ਦਿੰਦਾ, ਤੁਹਾਨੂੰ ਕਦੇ ਵੀ ਕੰਮ ਹੋਵੇ, ਤੁਹਾਡੇ ਭਰਾ ਜਿੰਨਾ ਚਿਰ ਚੰਡੀਗੜ੍ਹ ਹੈਗਾ, ਜਦੋਂ ਮਰਜ਼ੀ ਖੁੱਲੇ ਸੱਦੇ ਨੇ, ਜਦੋਂ ਮਰਜ਼ੀ ਆ। ਕਿਉਂਕਿ ਮੈਂ ਲੰਬਾ ਸਮਾਂ ਮੇਰਾ ਕਜ਼ਨ ਬ੍ਰਦਰ ਉਹਦੇ ਨਾਲ ਪੋਲਿਟਿਕਸ 'ਚ ਰਿਹਾ, ਹਾਲਾਂਕਿ ਮੈਂ ਐਕਟਿਵਲੀ ਜਿਹੜੀ ਪੋਲਿਟਿਕਸ ਨਹੀਂ ਕੀਤੀ, ਪਰ ਮੈਨੂੰ ਹਮੇਸ਼ਾ ਇੱਕ ਰੰਜ ਰਹਿੰਦਾ ਸੀ ਕਿ ਜਦੋਂ ਕਿਸੇ ਆਗੂ ਦੇ ਘਰ ਜਾਓ, ਖਾਸ ਕਰਕੇ ਕਾਂਗਰਸ ਦਾ, ਤਾਂ ਉਹ ਬੈਠੇ ਅੰਦਰ ਹੁੰਦੇ ਤਾਂ ਕਹਿ ਦਿੰਦੇ ਹਜੇ ਸਾਹਿਬ ਆਰਾਮ ਕਰਦੇ ਨੇ, ਹਜੇ ਬਹਿ ਜਾਓ, ਹਜੇ ਦੁਪਹਿਰਾ ਹੋ ਗਿਆ, ਹਜੇ ਰੋਟੀ ਖਾ ਕੇ ਹਟੇ ਨੇ, ਹਜੇ ਉਹ ਆਰਾਮ ਕਰਕੇ ਦੋ ਤਿੰਨ ਘੰਟੇ। ਔਰ ਮੈਨੂੰ ਲੱਗਦਾ ਕਿ ਬਹੁਤ ਘੱਟ ਕੋਈ ਟਾਵਾਂ ਮੰਤਰੀ ਹੋਊਗਾ ਜਿਹੜਾ ਕੋਈ ਚਾਹ ਦੀ ਪੱਤੀ ਪੁੱਛਦਾ, ਜ਼ਿਆਦਾ ਨਹੀਂ ਪੁੱਛਦੇ, ਕਿਉਂਕਿ ਉਹ ਤਾਂ ਹੁਣ ਵੀ ਸਾਨੂੰ ਕਹਿੰਦੇ ਨੇ ਖੀਮੇ ਸਾਹਿਬ, ਜਿਹੜੇ ਪੁਰਾਣੇ ਐਮਐਲਏ ਨੇ ਜਾਂ ਮੰਤਰੀ ਨੇ, ਕਹਿੰਦੇ ਯਾਰ ਤੁਸੀਂ ਸਾਡੇ ਨਾਲ ਬਸ ਇਹੋ ਜਿਹਾ ਕੰਮ ਕੀਤਾ ਕਿ ਸਾਡੀ ਜਮੀ ਇੱਜ਼ਤ ਰੋਲ ਗਈ, ਕਿਉਂਕਿ ਪਹਿਲਾਂ ਠਾਠ ਬਾਠ ਨਾਲ ਆਉਣਾ, ਦੋ ਦੋ ਘੰਟੇ ਲੇਟ ਆਉਣਾ ਤੇ ਮੁੜ ਕੇ ਕਹੀ ਜਾਣਾ ਬਸ ਆ ਗਏ ਆ ਗਏ ਆ ਗਏ, ਬਸ ਆ ਗਏ, ਤੇ ਨਾ ਕੋਈ ਗੱਲ ਨਾ ਕੋਈ ਬਾਤ, ਟੌਰ ਨਾਲ ਸਟੇਜ ਤੇ ਬੈਠੇ, ਕਿਸੇ ਨਾਲ ਹੱਥ ਨਹੀਂ ਮਿਲਾਉਣਾ, ਗੱਲ ਨਹੀਂ ਕੋਈ ਬਾਤ ਨਹੀਂ।
ਯਕੀਨ ਮੰਨਿਓ, ਮੈਨੂੰ ਆਪ ਦਾ ਜਦੋਂ ਤੱਕ ਮੈਂ ਸਭ ਨੂੰ ਨਾ ਮਿਲਣਾ, ਮੈਨੂੰ ਇਹ ਲੱਗਦਾ ਸ਼ਾਇਦ ਮੇਰਾ ਕੁਛ ਨਾ ਕੁਛ ਗੁੰਮ ਹੋ ਗਿਆ, ਸ਼ਾਇਦ ਮੇਰੇ 'ਚ ਕੋਈ ਨਾ ਕੋਈ ਕਮੀ ਰਹਿ ਗਈ, ਕਿਉਂਕਿ ਅਸੀਂ ਜੋ ਆਮ ਲੋਕਾਂ ਨਾਲ ਬੀਤਦੀ ਆ ਉਹ ਆਪਣੇ ਪਿੰਡੇ ਤੇ ਹੰਢਾ ਕੇ ਅੱਗੇ ਵਧੇ ਔਰ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਕਿਸੇ ਹੋਰ ਦਾ ਨਹੀਂ, ਤੁਹਾਡਾ ਸਾਰਿਆਂ ਦਾ ਰੋਲ, ਕਿਉਂਕਿ ਤੁਸੀਂ ਬੜਾ ਮਾਣ ਬਖਸ਼ਿਆ ਸੋਧ ਸਾਹਿਬ ਨੂੰ ਨਹੀਂ, ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਤੁਸੀਂ ਬਣਾ ਕੇ ਭੇਜੇ ਔਰ ਸਾਰੀ ਜਿੰਨਾ ਵੀ ਹੋ ਸਕਦਾ ਆਪੋ ਆਪਣੀ ਜਿਹਨੂੰ ਡਿਊਟੀ ਮਿਲੀ ਆ ਇਮਾਨਦਾਰੀ ਨਾਲ ਨਿਭਾਵੇ। ਔਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਤੇ ਕੋਈ ਨੌ ਜਿੰਨਾ ਵੀ ਦਾਗ ਨਹੀਂ ਸਾਬਤ ਕਰ ਸਕਦਾ ਕਿ ਨੌ ਜਿੰਨਾ ਵੀ ਕੋਈ ਦਾਗ ਹੋਵੇ, ਕਿਉਂਕਿ ਇਮਾਨਦਾਰੀ ਨਾਲ ਲੱਗੇ ਹੋਏ। ਔਰ ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਦਿਨੀ ਸਾਡੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ, ਉਹਨਾਂ ਨੂੰ ਇਲੈਕਸ਼ਨ ਕੰਪੇਨਿੰਗ ਤੋਂ ਬਾਹਰ ਰੱਖਣ ਵਾਸਤੇ ਜਿੰਨੇ ਹੱਥਕੰਡੇ ਬੀਜੇਪੀ ਨੇ ਅਪਣਾਏ ਨੇ, ਮੈਨੂੰ ਲੱਗਦਾ ਇੰਨੇ ਹੱਥਕੰਡੇ ਕੋਈ ਅਪਣਾ ਨਹੀਂ ਸਕਦਾ, ਕਿਉਂਕਿ ਜੇ ਅੱਜ ਕੋਈ ਕਿਸੇ ਨੂੰ ਡਰ ਹੈ, ਬੀਜੇਪੀ ਨੂੰ ਡਰ ਹੈ, ਤਾਂ ਸਿਰਫ ਕੇਜਰੀਵਾਲ ਤੋਂ ਡਰ ਹੈ। ਕੇਜਰੀਵਾਲ ਤੋਂ ਡਰਦੇ ਮਾਰੇ ਨੇ ਕੇਜਰੀਵਾਲ ਸਾਹਿਬ ਨੂੰ ਅਰੈਸਟ ਕਰਕੇ ਪੰਜਾਹ ਦਿਨ ਜਿਹੜਾ ਜੇਲ੍ਹ 'ਚ ਰੱਖਿਆ। ਔਰ ਅਸੀਂ ਧੰਨਵਾਦ ਕਰਦੇ ਹਾਂ ਕੋਰਟ ਦਾ, ਜਿਨ੍ਹਾਂ ਨੇ ਉਹਨਾਂ ਨੂੰ ਵੀਹ ਇੱਕੀ ਦਿਨ ਵਾਸਤੇ ਪੈਰੋਲ ਦਿੱਤੀ ਹੈ ਔਰ ਉਹ ਆਪਣਾ ਇਲੈਕਸ਼ਨ ਕੰਪੇਨਿੰਗ ਦੇ ਵਿੱਚ ਆਏ ਨੇ। ਔਰ ਤੁਸੀਂ ਦੇਖ ਹੀ ਰਹੋਗੇ ਦੇਸ਼ ਦਾ ਜੋ ਹਾਲ ਹੈ, ਜੋ ਅੱਜ ਤੋਂ ਦਸ ਸਾਲ ਪਹਿਲਾਂ ਮੋਦੀ ਨੇ ਜਿੱਥੋਂ ਸ਼ੁਰੂ ਕਰਿਆ ਸੀ, ਖੜਿਆ ਉੱਥੇ ਹੀ ਹੈ। ਪਰ ਇੰਨਾ ਜਦੋਂ ਪ੍ਰਧਾਨ ਮੰਤਰੀ ਬਣਿਆ ਸੀ ਪਹਿਲੀ ਵਾਰੀ, ਉਦੋਂ ਅਠਾਰਾਂ ਲੱਖ ਕਰੋੜ ਕਰਜ਼ਾ ਸੀ, ਅੱਜ ਗਿਣਤੀ 'ਚ ਨਹੀਂ ਆ ਰਿਹਾ, ਕਿੱਥੇ ਤੱਕ ਪਹੁੰਚ ਗਿਆ ਉਹ ਕਰਜ਼ਾ, ਕਿੱਥੇ ਤੱਕ ਪਹੁੰਚਾਤਾ। ਕਿਉਂਕਿ ਜਿਹੜੇ ਜਿਹੜੇ ਦੇਸ਼ਾਂ ਨੇ ਉਹਨੂੰ ਵੀਜ਼ਾ ਨਹੀਂ ਦਿੱਤਾ, ਸਭ ਤੋਂ ਪਹਿਲਾਂ ਉੱਥੇ ਘੁੰਮ ਕੇ ਆਇਆ ਵੀ ਬਾਕੀ ਗੱਲ ਬਾਅਦ ਕਰੂੰਗਾ, ਪਹਿਲਾਂ ਅਮਰੀਕਾ ਜਾ ਕੇ ਆਵਾਂ ਜਿਹਨੇ ਮੈਨੂੰ ਵੀਜ਼ਾ ਨਹੀਂ ਦਿੱਤਾ, ਕਿਉਂਕਿ ਕੋਈ ਨੀਤੀ ਕੋਈ ਨਹੀਂ ਹੈ। ਪਿਛਲੇ ਦਸ ਸਾਲਾਂ ਦੇ ਵਿੱਚ ਕੋਈ ਵਪਾਰ ਦੀ ਨੀਤੀ ਹੋਵੇ, ਕੋਈ ਐਗਰੀਕਲਚਰ ਨੀਤੀ ਹੋਵੇ, ਕੋਈ ਕਿਸੇ ਹੋਰ ਪਾਸੇ ਕੋਈ ਨੀਤੀ ਬਣਾਈ ਹੋਵੇ, ਜ਼ੀਰੋ। ਸਿਰਫ ਜਦੋਂ ਇਲੈਕਸ਼ਨ ਲੜਨੀ ਹੈ ਉਦੋਂ ਦੇਖਣਾ ਕਿ ਹੁਣ ਅਸੀਂ ਕਿਹੜਾ ਫੰਡ ਰੱਖੀਏ ਜਿਹਦੇ ਨਾਲ ਅਸੀਂ ਇਲੈਕਸ਼ਨ ਦੁਬਾਰਾ ਜਿੱਤ ਸਕੀਏ। ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਸਾਡੇ ਭਰਾ ਜਿਹੜੇ ਫੌਜੀ ਵੀਰ ਤਿੰਨ ਬੱਸਾਂ ਦੇ ਵਿੱਚ ਆ ਰਹੇ ਸੀ, ਪੁਲਵਾਮਾ ਅਟੈਕ ਕਰਵਾਇਆ ਉੱਥੇ, ਸਾਡੇ ਭਰਾ ਸ਼ਹੀਦ ਹੋਏ ਉੱਥੇ, ਉਹਨਾਂ ਦੇ ਸਿਰ ਤੇ ਰਾਜ ਕੀਤਾ ਮੋਦੀ ਨੇ। ਅਸੀਂ ਸਾਡੀ ਜਿਹੜੀ ਸੋਚ ਹੈ ਬੜੀ ਛੋਟੀ, ਅਸੀਂ ਬਹੁਤ ਥੋੜਾ ਸੋਚਦੇ ਹਾਂ, ਜਦੋਂ ਲੰਘ ਗਿਆ ਫਿਰ ਅਸੀਂ ਭੁੱਲ ਜਾਂਦੇ ਹਾਂ। ਪੰਦਰਾਂ ਵੀਹ ਦਿਨ ਸਾਡੇ ਵੱਧ ਤੋਂ ਵੱਧ ਪੰਦਰਾਂ ਦਿਨ ਯਾਦ ਰਹਿੰਦੀ ਹੈ ਜੇ ਕੋਈ ਗੱਲਬਾਤ ਹੁੰਦੀ ਆ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਰਹਿੰਦਾ ਕਿ ਕੀ ਹੋਇਆ ਕੀ ਨਾ ਹੋਇਆ।
ਸਾਰੀਆਂ ਪਾਰਟੀਆਂ ਇੱਕ ਪਾਸੇ, ਕੱਲੀ ਆਮ ਆਦਮੀ ਪਾਰਟੀ। ਜਿਹੜਾ ਦੇਖਦਾ ਜੇ ਕੋਈ ਬਲਾਕ ਪ੍ਰਧਾਨ ਹੈ, ਉਹ ਵੀ ਆਮ ਆਦਮੀ ਪਾਰਟੀ ਨੇ ਆਹ ਕਰਤਾ, ਜੇ ਕੋਈ ਚੇਅਰਮੈਨ ਹੈ, ਉਹ ਵੀ ਆਮ ਆਦਮੀ ਪਾਰਟੀ ਨੇ ਆਹ ਕਰਤਾ, ਕੋਈ ਐਮਐਲਏ ਆਮ ਆਦਮੀ ਪਾਰਟੀ ਨੇ ਆਹ ਕਰਤਾ। ਜੇ ਅਸੀਂ ਦੋ ਸਾਲਾਂ 'ਚ ਇਹ ਸਾਰਾ ਕੁਝ ਕਰਤਾ, ਫਿਰ ਇਹਨਾਂ ਨੇ ਸੱਤਰ ਸਾਲਾਂ 'ਚ ਕੀ ਕੁਝ ਕੀਤਾ? ਅਸੀਂ ਸਹੁੰ ਖਾ ਕੇ ਕਹਿੰਦੇ ਆ, ਜਿੰਨਾ ਵੀ ਕੀਤਾ ਪੰਜਾਬ ਦੇ ਭਲੇ ਲਈ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਸੀ ਵੀ ਅਸੀਂ ਨਹਿਰੀ ਪਾਣੀਆਂ ਪੂਰਾ ਕਰਕੇ ਰਵਾਂਗੇ, ਕਿਹਾ ਤਾਂ ਕਿ ਫੇਰ ਵੀ ਕਰਨ ਲੱਗੇ ਹਾਂ। ਜਿਹੜੇ ਮਰਜ਼ੀ ਹਲਕੇ 'ਚ ਤੁਸੀਂ ਵਗ ਜਾਓ, ਤੁਹਾਨੂੰ ਕਿਤੇ ਨਾ ਕਿਤੇ ਕਸੀਆਂ ਤੇ ਨਹਿਰਾਂ ਤੇ ਤੁਹਾਨੂੰ ਕੰਮ ਮਿਲਦਾ ਮਿਲੂਗਾ। ਉੱਥੇ ਨਵੇਂ ਸੂਏ ਬਣ ਰਹੇ ਨੇ, ਨਵੇਂ ਮੋਢੇ ਲੱਗ ਰਹੇ ਨੇ। ਐ ਪਿਛਲੇ ਦੋ ਸਾਲਾਂ ਦੇ ਵਿੱਚ ਚਾਲੀ ਪਰਸੈਂਟ ਪਾਣੀ ਵੱਧ ਅਸੀਂ ਯੂਜ਼ ਕਰਨ ਲੱਗੇ, ਚਾਲੀ ਪਰਸੈਂਟ। ਜਦੋਂ ਸਾਡੇ ਮੁੱਖ ਮੰਤਰੀ ਰਹੇ ਨੇ ਪਿਛਲੇ ਕੈਪਟਨ ਸਾਹਿਬ, ਬਾਦਲ ਸਾਹਿਬ, ਜਦੋਂ ਹੀ ਕੋਈ ਇਲੈਕਸ਼ਨ ਆਉਣੀ ਉਦੋਂ ਹੀ ਲੱਗ ਜਾਣਾ ਕਹਿਣ, ਕਾਂਗਰਸੀਆਂ ਨੇ ਆਪਣੇ ਕੈਪਟਨ ਨੂੰ ਕੱਢ ਲੈਣਾ, ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ। ਕਾਹਦਾ ਰਾਖਾ? ਇੱਕ ਕਹੀ ਲੈਂਦੇ ਜਾ ਕੇ ਐਸ ਵਾਈ ਐਲ ਤੇ ਤੰਦੂਰੀ ਲਵੇ ਜਾ ਕੇ ਖੜ ਜਾਂਦੇ, ਅਸੀਂ ਨਹਿਰ ਬੰਦ ਕਰਾਂਗੇ।
ਆ ਲੈ ਫੜੋ, ਮੈਂ ਫੋਟੋ ਕਰ ਲਵਾਂ। ਉਹਦਾ ਮੁੰਡੇ ਦਾ ਫੋਨ ਆ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ ਇਹ।
ਉਹਨਾਂ ਪਹਿਲਾਂ ਬੰਦ ਹੋਈ, ਨਾ ਹੁਣ ਤੱਕ ਬੰਦ ਕਰ ਸਕੇ ਲੋਕ। ਪਾਣੀ ਦੀ ਗੱਲ ਕਿਸੇ ਨੇ ਨਹੀਂ ਕੀਤੀ ਕਿ ਸਾਡੇ ਹਿੱਸੇ ਦਾ ਪਾਣੀ ਆ ਜਿਹੜਾ ਉਹ ਅਸੀਂ ਖੇਤਾਂ ਨੂੰ ਲਾ ਸਕੀਏ, ਕਿਸੇ ਨੇ ਗੱਲ ਨਹੀਂ ਕੀਤੀ।
ਆ ਫੋਨ ਫੜ ਲਓ, ਮੈਂ ਫੋਟੋ ਕਰ ਲਵਾਂ, ਆਪਣੀ ਕਵਰੇਜ ਕਰ ਲਵਾਂ, ਆਪਣੀ ਕਵਰੇਜ ਕਰ ਲਵਾਂ ਨਾ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ, ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਗੱਲ ਕੀਤੀ। ਅਸੀਂ ਜ਼ਿੰਦਾਬਾਦ, ਜ਼ਿੰਦਾਬਾਦ। ਅਸੀਂ ਪੰਜਾਬ ਦੇ ਵਿੱਚ ਆ ਜਿਹੜਾ ਹੁਣ ਕਣਕ ਦਾ ਸੀਜ਼ਨ ਲੱਗਿਆ, ਮੈਨੂੰ ਨਹੀਂ ਲੱਗਦਾ ਕੋਈ ਕਿਸਾਨ ਆ ਜਿਹੜਾ ਰਾਤ ਨੂੰ ਜਾ ਕੇ ਪਾਣੀ ਲਾ ਦੂਗਾ। ਸਵੇਰੇ ਮੋਟਰ ਛੱਡਦੇ, ਨਾਲੇ ਆਪਣਾ ਬਾਹਰ ਨੂੰ ਜਾ ਕੇ ਉਹਦਾ, ਨਾਲੇ ਆਪਣੀ ਮੋਟਰ ਦਾ ਬਟਨ ਦੱਬਦਾ, ਨਾਲੇ ਦਿਨੇ ਦਿਨੇ ਆਪਣੀ ਕਣਕ ਭਰਦਾ। ਮੈਂ ਕਹਿੰਦਾ ਅਸੀਂ ਕਿਤੇ ਨਹੀਂ ਦੇਖਿਆ ਵੀ ਕੋਈ ਕਣਕਾਂ ਗਿੱਲੀਆਂ ਹੋਣ, ਸਾਰੇ ਖੜੀਆਂ ਰਹੀਆਂ ਕਣਕਾਂ। ਇਹ ਕਿਹਦੀ ਸੋਚ ਸੀ? ਮਾਨ ਸਾਹਿਬ ਦੀ, ਕਿਉਂਕਿ ਮਾਨ ਸਾਹਿਬ ਕੋਈ ਉੱਤੋਂ ਉੱਤਰ ਕੇ ਮੁੱਖ ਮੰਤਰੀ ਨਹੀਂ ਬਣੇ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੈ, ਉਹ ਤਾਂ ਮੁੱਖ ਮੰਤਰੀ ਬਣੇ। ਪਰ ਫਿਰ ਵੀ ਉਹਨਾਂ ਤੇ ਪਤਾ ਲੱਗ ਮੁੱਖ ਮੰਤਰੀ ਆਇਆ ਤਾਂ ਮੁੱਖ ਮੰਤਰੀ ਫਲਾਣਾ, ਮੁੱਖ ਮੰਤਰੀ ਧਮਕਾਣਾ। ਜਦ ਮੁੱਖ ਮੰਤਰੀ ਬਣ ਗਿਆ, ਉਹਨੇ ਸਾਰਾ ਕੁਝ ਹੀ ਸਹੀ ਹੀ ਕਰਨਾ ਜਿੰਨਾ ਹੋ ਸਕਦਾ। ਬਸ ਇੱਕੋ ਹੀ ਇਹ ਜਹਾਜ਼ ਤੇ ਐ ਲਾ ਕੇ ਐ ਲਾ ਕੇ ਜੇ ਅੱਜ ਸਾਰੇ ਪੰਜਾਬ 'ਚ ਜਾਣਾ ਹੈ, ਜਾਣਾ ਮੰਨ ਲਓ, ਉਹ ਘੱਟੋ ਘੱਟ ਤਿੰਨ ਦੇ ਪੰਜ ਪ੍ਰੋਗਰਾਮ ਨੇ, ਜਹਾਜ਼ ਲੈਣੀ ਪੈਣਾ। ਉਹ ਕੋਈ ਹੁਣ ਤੁਰ ਕੇ ਤਾਂ ਜਾ ਨਹੀਂ ਸਕਦੇ ਜਾਂ ਗੱਡੀ ਤੇ ਤਾਂ ਜਾ ਨਹੀਂ ਸਕਦੇ। ਸੋ ਮੁੱਖ ਮੰਤਰੀ ਸਾਡਾ ਮੁੱਖ ਮੰਤਰੀ ਹੈ ਜਿਹੜਾ, ਉਹਨੇ ਹਮੇਸ਼ਾ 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 ਕਦਮ ਸੋਚ ਕੇ ਚੱਕਿਆ, ਹਮੇਸ਼ਾ ਇੱਕ ਹਰ ਇੱਕ ਕਦਮ ਸੋਚ ਕੇ ਚੱਕਿਆ। ਅੱਜ ਜਿੰਨੇ ਕਾਂਗਰਸੀ ਐਮਪੀ ਅਸੀਂ ਉਹਨਾਂ ਬਣਾ ਕੇ ਭੇਜੇ ਪਿਛਲੀ ਵਾਰੀ, ਉਹਨਾਂ ਨੇ ਉੱਥੇ ਜਾ ਕੇ ਧੂੰਗਣੀਆਂ ਪਾ ਲੈਂਦੇ ਨੇ, ਮੂੰਹ 'ਚ ਕੁਝ ਬੋਲੇ? ਪੰਜ ਸਾਲ ਪੂਰੇ ਲਾ ਕੇ ਆ ਗਏ, ਕਿਸੇ ਨੇ ਆਪਣੀ ਮੂੰਹ 'ਚੋਂ ਇੱਕ ਵੀ ਸ਼ਬਦ ਬੋਲਿਆ ਹੋਵੇ, ਮੋਦੀ ਦੇ ਖਿਲਾਫ ਬੋਲਿਆ ਹੋਵੇ? ਨਾ।
ਇੱਕੋ ਹੀ ਕਹਿੰਦੇ ਨੇ ਬੱਚਿਆਂ ਨੂੰ, ਬਸ ਸਾਨੂੰ ਸਿਕਿਉਰਿਟੀ ਦੇਈ ਰੱਖ, ਸਾਨੂੰ ਕੁਝ ਨਹੀਂ ਪੰਜਾਬ ਦਾ, ਸਾਨੂੰ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ। ਆ ਤੁਸੀਂ ਸੁਣਿਆ ਹੋਣਾ, ਆ ਜਿਹੜਾ ਤੁਹਾਡੇ ਇੱਥੇ ਸਾਬਕਾ ਐਮਐਲਏ ਰਿਹਾ, ਉਹਦਾ ਭਰਾ ਬਿੱਟੂ, ਉਹ ਮਾਰਕੀਟ ਪੁੱਛੀ ਜਾ ਬੈਠਾ, ਉਹਨਾਂ ਦੇ ਖੱਚਰ ਤੇ ਜਾ ਬੈਠਾ ਬੀਜੇਪੀ ਵਾਲਿਆਂ ਦੇ। ਉਹ ਫਿਰਦਾ ਉਧਰ ਕਾਹਦੇ ਵਾਸਤੇ? ਆਪਣੀਆਂ ਤਿੰਨ ਕੋਠੀਆਂ ਬਚਾਉਣ ਦੇ ਮਾਰੇ। ਦਿੱਲੀ, ਚੰਡੀਗੜ੍ਹ, ਇੱਕ ਹੋਰ ਲਈ ਬੈਠਾ, ਤਿੰਨ ਕੋਠੀਆਂ ਲਈ ਬੈਠਾ। ਕਾਰਨ ਕੀ ਹੈ? ਜਿਹਦੇ ਬੀਜੇਪੀ ਨਾਲ ਭੈੜੀ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ, ਉਹ ਦੁੱਧ ਧੋਤਾ। ਤੇਈ ਬੰਦਿਆਂ ਤੇ ਈਡੀ ਨੇ ਪਰਚਾ ਕੀਤਾ, ਤੇਈ ਬੰਦਿਆਂ ਨੇ, ਤੇਈ ਬੰਦਿਆਂ ਤੇ ਜਿਨ੍ਹਾਂ ਤੇ ਈਡੀ ਨੇ ਪਰਚਾ ਕੀਤਾ, ਉੱਨੀ ਬੰਦੇ ਬੀਜੇਪੀ ਜੁਆਇਨ ਕਰ ਗਏ, ਚਾਰ ਬੰਦੇ ਰਹਿ ਗਏ ਬਾਕੀ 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 ਠੀਕ ਆ। ਬਸ ਜਦੋਂ ਬੀਜੇਪੀ ਜੁਆਇਨ ਕਰ ਲਈ, ਬਸ ਈਡੀ ਆ, ਜਿਵੇਂ ਆਪਾਂ ਪਿਟਬੁੱਲ ਨੂੰ ਪੁਚਕਾਰਦੇ ਹੁੰਦੇ ਵੀ ਬਸ ਕਰ ਬਈ, ਮੁੜਿਆ ਪਿੱਛੇ ਮੁੜਿਆ, ਬਸ ਆਪਣੇ ਚ ਆ ਗਏ, ਉਹ ਕੰਮ ਕੀਤਾ ਹੋਇਆ। ਸੋ ਕਹਿਣ ਦਾ ਮਤਲਬ ਇਹ ਹੈ, ਰਾਜਨੀਤੀ ਸਿਰਫ ਦਬਕਾਉਣ ਦੀ, ਸਿਰਫ ਦਬਕਾਉਣ ਦੀ ਰਹਿ ਗਈ। ਮੋਦੀ ਦਾ ਵੀ ਇੱਕੋ ਹੀ ਆ, ਈਡੀ ਆ, ਈਡੀ ਨਾਲ ਸਾਰਾ ਕੁਝ ਕਰੀ ਜਾਂਦਾ। ਸਾਡੇ ਦੇਸ਼ ਦਾ ਕਰੋੜਾਂ ਹੀ ਰੁਪਈਆ ਇਹਦੇ ਦੋਸਤ ਲੈ ਕੇ ਬਾਹਰ ਭੱਜ ਗਏ, ਉਹਨਾਂ ਤੇ ਕੁਝ ਕੀਤਾ? ਕੁਝ ਨਹੀਂ ਕੀਤਾ। ਉਸ ਤਰ੍ਹਾਂ ਘੁੰਮਦੇ ਫਿਰਦੇ ਨੇ, ਕੋਈ ਯੂਕੇ ਬੈਠਾ, ਕੋਈ ਹੋਰ ਬੈਠਾ। ਕਹਿ ਤਾਂ ਮੋਦੀ ਭਜਾਤੇ ਨੇ, ਕੋਈ ਕਿਸੇ ਨੂੰ ਮੁੜ ਕੇ ਲੈ ਕੇ ਨਹੀਂ ਆਇਆ। ਪਰ ਫੇਰ ਵੀ ਅਸੀਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਨ੍ਹਾਂ ਨੇ ਸਾਨੂੰ ਬਹੁਤ ਤਸੀਹੇ ਦਿੱਤੇ, ਸਾਢੇ ਸੱਤ ਸੌ ਸਾਡਾ ਭਰਾ ਸ਼ਹੀਦ ਹੋਏ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ, ਇੱਕ ਆ ਪਿੱਛੇ ਇੱਥੇ ਸਾਡਾ ਬੱਚਾ ਸ਼ਹੀਦ ਹੋਇਆ, ਪਰ ਅਸੀਂ ਫੇਰ ਉਹਨਾਂ ਮਗਰ ਤੁਰੇ ਫਿਰਦੇ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਪਤਾ ਨਹੀਂ ਕਿੰਨੇ ਕੁ ਸਾਡੇ ਵਾਸਤੇ ਕਿੰਨੇ ਕੁ ਤਸ਼ੱਦਦ ਕੀਤੇ, ਸਾਨੂੰ ਕਿੰਨਾ ਕੁ ਰੋਲਿਆ। ਸੋ ਵੀਰੋ, ਅੱਜ ਜੇ ਆਪਾਂ ਗੱਲ ਕਰੀਏ, ਸਾਨੂੰ ਬੀਜੇਪੀ, ਸਾਨੂੰ ਕਾਂਗਰਸ ਜਾਂ ਸਾਨੂੰ ਅਕਾਲੀ ਦਲ, ਉਹ ਅਸੀਂ ਸਾਰੇ ਦੇਖੇ ਹੋਏ, ਸਾਰਾ ਕੁਝ ਦੇਖ ਲਿਆ। ਅਸੀਂ ਦੋ ਸਾਲਾਂ ਦਾ ਆਪਦਾ ਕਾਰਗੁਜ਼ਾਰੀ ਹੈ ਜਿਹੜੀ ਉਹ ਦੱਸ ਰਿਹਾ ਦੋ ਸਾਲਾਂ ਦੀ, ਹਜੇ ਤਿੰਨ ਸਾਲ ਇਸੇ ਸਰਕਾਰ ਦੇ ਬਕਾਇਆ ਨੇ। ਤਿੰਨ ਸਾਲਾਂ ਦੇ ਵਿੱਚ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਤਾਂ ਜਾਵਾਂਗੇ ਜੇ ਕੁਛ ਅਸੀਂ ਚੰਗਾ ਕੀਤਾ ਹੋਊ। ਲੋਕਾਂ ਨੂੰ ਵੀ ਕਹਾਂਗੇ, ਜੇ ਕੰਮ ਕੀਤਾ ਤਾਂ ਵੋਟ ਪਾਓ, ਜੇ ਨਹੀਂ ਕੰਮ ਕੀਤਾ ਬੇਸ਼ੱਕ ਵੋਟ ਨਾ ਪਾਓ। ਕੋਈ ਕਹਿ ਸਕਦਾ? ਕਿਸੇ ਹਿੰਮਤ ਨਹੀਂ ਹੈ, ਕਿਸੇ ਦੀ, ਕਿਸੇ ਦੀ ਹਿੰਮਤ ਨਹੀਂ ਹੈ ਕਿ ਇਹ ਗੱਲ ਕਹਿ ਦੇਵੇ। ਸੋ ਵੀਰੋ, ਤੁਸੀਂ ਕਾਂਗਰਸ ਬਾਰੇ ਘਬਰਾਉਣ ਦੀ ਲੋੜ ਨਹੀਂ। ਉਹ ਸਾਡੇ ਦੋ ਤਿੰਨ ਭਰਾ ਬਸ ਬੋਲਣਾ ਸ਼ੁਰੂ ਕਰਨ ਵਾਲੇ ਨੇ, ਫਿਰ ਕਾਂਗਰਸ ਦੇ ਤਾਂ ਆਪੇ ਬੇੜੀਆਂ 'ਚ ਵੱਟੇ ਪਾ ਦੇਣਗੇ। ਉਹ ਬਸ ਹੁਣ ਮਾੜਾ ਮੋਟਾ ਤਾਂ ਇੱਕ ਇੱਕ ਦਾ ਚੱਲ ਪਿਆ ਮਾੜਾ ਮਾੜਾ, ਦੂਜਾ ਵੀ ਚੱਲ ਪਊਗਾ ਥੋੜੇ ਬਹੁਤੇ ਦਿਨਾਂ ਤੱਕ। ਉਹ ਤਾਂ ਆਪਦੀ ਪਾਰਟੀ ਨੂੰ ਭੰਡੀ ਜਾਂਦੇ ਨੇ। ਆਪਾਂ ਖਹਿੜਾ ਛਡਾ ਲਿਆ ਇੱਕ ਦੋ ਤੋਂ, ਇੱਕ ਦੋ ਬਸ ਉਧਰ ਨੇ, ਆਪੇ ਚੱਕੀ ਜਾਣਗੇ। ਆਪਾਂ ਨੇ ਆਪਣੀ ਜ਼ਿੰਮੇਵਾਰੀ ਆ ਜਿਹੜੀ ਜਿਹੜੀ ਆਪਾਂ ਨੂੰ ਮਿਲੀ ਆ ਇੱਥੋਂ, ਆਪਾਂ ਜੀਪੀ ਨੂੰ ਜਿਤਾਉਣਾ ਬਸ। ਆਪਾਂ ਉਰਾ ਪਰਾਂ ਦਾ ਸਾਰਾ ਛੱਡ ਕੇ ਜਿੰਨੇ ਵੀ ਤੁਸੀਂ ਉਰੇ ਆਏ ਹੋ, ਦੋ ਸੌ ਚਾਰ ਸੌ ਜਿੰਨੇ ਵੀ ਹੈਗੇ ਹੋ, ਤੁਹਾਡੀ ਜ਼ਿੰਮੇਵਾਰੀ ਹੈ ਕਿ ਆਪਾਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਸੌ ਸੌ ਵੋਟ ਪਵਾਉਣ ਦੇ ਹੱਕਦਾਰ ਆ ਆਪਾਂ ਜਿੰਨੇ ਉਰੇ ਬੈਠੇ ਆ। ਤੁਸੀਂ ਸੌ ਸੌ ਵੋਟ ਕੱਲਾ ਕੱਲਾ ਪਵਾ ਦਿਓ, ਜੀਪੀ ਤੁਹਾਡੇ ਸਾਹਮਣੇ ਆ, ਦੋ ਤਿੰਨ ਲੱਖ ਦੇ ਜਿੱਤੂਗਾ, ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ।
ਔਰ ਜਿੰਨੇ ਵੀ ਮੇਰੇ ਭਰਾ ਅੱਜ ਪਿੰਡਾਂ ਦੇ ਪੰਚ ਸਰਪੰਚ ਪਾਰਟੀ ਜੁਆਇਨ ਕਰਨ ਲੱਗੇ ਨੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਵੀ ਆਖਦੇ ਆ। ਔਰ ਜਿਹੜੇ ਕੋਈ ਕਰਾਉਣ ਵਾਲੇ ਤੁਹਾਡੇ ਕੰਮ ਨੇ, ਸੋਹਨ ਸਾਹਿਬ ਬੈਠੇ ਨੇ, ਇਹਨਾਂ ਲਵੇ ਜੇ ਕੋਈ ਮੇਰੇ ਕਰਨ ਦਾ ਕੰਮ ਵੀ ਹੋਊਗਾ, ਤੁਸੀਂ ਨਿਰਸੰਕੋਚ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਮੈਂ ਉੱਥੇ ਹੋਣਾ ਚਾਹੀਦਾ, ਕਦੇ ਜਵਾਬ ਨਹੀਂ ਦਿੰਦਾ। ਮੇਰੀ ਆਦਤ ਹੈ, ਜਦੋਂ ਮੈਂ ਘਰੇ ਆ ਤਾਂ ਕਦੇ ਨਹੀਂ ਕਹਿੰਦਾ ਕਿ ਘਰੇ ਹੈ ਨਹੀਂਗੇ, ਗਏ ਹੋਏ ਨੇ ਬਾਹਰ। ਜਦੋਂ ਵੀ ਆਓ ਤੁਸੀਂ ਮਿਲੇ ਬਿਨਾਂ, ਚਾਹ ਦੀ ਕੱਪੀ ਸਾਂਝੇ ਕਰੇ ਬਿਨਾਂ ਨਾ ਆਇਓ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਔਰ ਜਿਹੜੇ ਅੱਜ ਜੁਆਇਨ ਕਰਨ ਲੱਗੇ ਨੇ, ਉਮੀਦ ਕਰਦੇ ਹਾਂ ਕਿ ਤੁਸੀਂ ਸੋਹਨ ਸਾਹਿਬ ਦੇ ਮੋਢੇ ਨਾਲ।